ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਤੇ ਸਤਿਕਾਰਯੋਗ, ਮੈਂ ਗੁਰਦੇਵ ਸਿੰਘ ਗੱਜੂ ਮਾਜਰਾ, ਬੀਕੇਯੂ ਆਜ਼ਾਦ, ਕਿਉਂਕਿ ਜੋ ਇਹ ਲੰਗਰ ਚੱਲ ਰਹੇ ਆ ਆਪਣੇ, ਇਹਨਾਂ ਦੀ ਸਦਕਾ ਆਪਾਂ ਜਿਹੜਾ ਘੋਲ ਹੈ ਚੱਲ ਰਿਹਾ ਹੈ। ਲੰਗਰਾਂ ਤੋਂ ਬਗੈਰ ਭਰਾਵੋ ਆਪਾਂ ਘੋਲ ਨਹੀਂ ਲੜ ਸਕਦੇ। ਨਾ ਆਪਾਂ ਨੂੰ ਭਾਂਡਾ ਮਾਂਜਣ ਦੀ ਲੋੜ, ਨਾ ਅੱਗ ਮਚਾਉਣ ਦੀ ਲੋੜ। ਬੈਠੇ ਬਿਠਾਇਆ ਅੰਨ ਪਾਣੀ ਮਿਲਦਾ ਹੈ। ਕਿਉਂਕਿ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਇਸੇ ਜਗ੍ਹਾ ਤੇ, ਪਹਿਲਾਂ ਵੀ ਮੈਂ ਆਟਾ ਦੇ ਗਿਆ ਸੀ। ਅੱਜ ਵੀ ਦੋ ਥੈਲੇ ਇੱਥੇ ਦੇਣੇ ਆ ਕਣਕ ਦੇ, ਦੋ ਭਨੇਰ ਵਾਲੇ ਲੰਗਰ 'ਚ ਦੇਣੇ ਆ। ਬਾਕੀ ਜਿਹੜੇ ਚਾਰ ਥੈਲੇ ਰਹਿ ਗਏ, ਉਹ ਦੂਸਰੇ ਲੰਗਰਾਂ 'ਚ ਦੇਵਾਂਗੇ। ਮੈਂ ਬੇਨਤੀ ਕਰਦਾ ਜ਼ਿਲ੍ਹਾ ਪਟਿਆਲੇ ਵਾਲਿਆਂ ਨੂੰ ਖਾਸ ਕਰਕੇ ਵੀ ਇਹਨਾਂ ਲੰਗਰਾਂ ਨੂੰ ਜਿਉਂਦੇ ਰੱਖਣ ਦੇ ਵਾਸਤੇ, ਕਿਉਂਕਿ ਖਾਣ ਵਾਲੀ ਵੀ ਜਨਤਾ, ਦੇਣ ਵਾਲੀ ਵੀ ਜਨਤਾ, ਜੋ ਬਾਬੇ ਨਾਨਕ ਨੇ ਲੰਗਰਾਂ ਦੀ ਕਿਰਤ ਚਲਾਈ ਹੈ, ਇਹ ਪਿਰਤ ਤੇ ਆਪਾਂ ਨੂੰ ਸਹੀ ਰਹਿਣਾ ਚਾਹੀਦਾ ਹੈ। ਜੇ ਪਿੰਡਾਂ ਦੇ ਵਿੱਚੋਂ ਆਪਾਂ ਫੂਹੀ ਫੂਹੀ ਇਕੱਠਾ ਕਰਕੇ ਦੇਵਾਂਗੇ, ਦਰਿਆ ਭਰ ਜਾਂਦਾ ਹੈ। ਇਸ ਕਰਕੇ ਬੇਨਤੀ ਹੈ ਵੀ ਹੋਰ ਵੀ ਪਟਿਆਲੇ ਜ਼ਿਲ੍ਹੇ ਦੇ ਜਿੰਨੇ ਵੀ ਪਿੰਡ ਹੈ, ਆਪਾਂ ਕਿਉਂ ਨੇੜੇ ਬੈਠੇ ਹਾਂ, ਲਿਆ ਤਾਂ ਤਰਨ ਤਾਰਨ ਵਾਲੇ, ਅੰਮ੍ਰਿਤਸਰ ਵਾਲੇ ਵੀ ਰਹੇ ਹੈ, ਪਰ ਆਪਾਂ ਨੇੜੇ ਬੈਠੇ ਹਾਂ, ਆਪਣੀ ਵੱਧ ਡਿਊਟੀ ਬਣਦੀ ਹੈ। ਹਰੇਕ ਪਿੰਡ ਦੇ ਵਿੱਚੋਂ ਥੈਲਾ, ਦੋ ਥੈਲੇ, ਚਾਰ ਥੈਲੇ, ਜਿੰਨਾ ਕੁ ਵੀ ਦਾਲ, ਚੌਲ, ਆਟਾ, ਚੀਨੀ, ਚਾਹ ਪੱਤੀ, ਜੋ ਵੀ ਸਰਦਾ ਹੈ, ਉਹ ਇੱਥੇ ਜ਼ਰੂਰ ਦੇ ਕੇ ਜਾਓ ਭਰਾਵੋ। ਮੈਂ ਸਾਰੇ ਲੰਗਰਾਂ ਵਾਲੇ, ਸਾਡੇ ਜਿੰਨੇ ਵੀ ਸੰਸਥਾ ਦੇ ਲੰਗਰ ਚੱਲ ਰਿਹਾ, ਉਹਨਾਂ ਦਾ ਹੱਥ ਬੰਨ੍ਹ ਕੇ ਧੰਨਵਾਦ ਕਰਦਾ, ਕਿਉਂਕਿ ਸਾਡਾ ਲੰਗਰ ਹੀ ਇਹਨਾਂ ਲੰਗਰਾਂ ਦੇ ਸਿਰ ਤੇ ਹੀ ਸਾਡਾ ਜਿਹੜਾ ਘੋਲ ਹੈ, ਉਹ ਚੱਲ ਰਿਹਾ ਹੈ। ਮੈਂ ਗੁਰਦੇਵ ਸਿੰਘ ਗੱਜੂ ਮਾਜਰਾ, ਸੂਬਾ ਆਗੂ ਬੀਕੇਯੂ ਆਜ਼ਾਦ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਰੱਖ ਦੇ ਬੁੱਕੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੋਰਚੇ ਦੇ ਵਿੱਚ ਜਿਹੜਾ ਲੰਗਰ ਚੱਲ ਰਿਹਾ।